ਹਾਂਜੀ ਮਿੱਤਰੋ, ਕੀ ਹਾਲ ਚਾਲ? ਇੱਕ ਵਾਰ ਫਿਰ ਲੈ ਕੇ ਆ ਗਿਆ ਹਾਸੇ ਭਰੇ ਤੇ ਢਿੱਡੇ ਪੀੜਾ ਪਾਉਣ ਵਾਲੀ ਵੀਡੀਓ। ਇਸ ਵੀਡੀਓ ਦਾ ਟਾਰਗੇਟ ਰੱਖਦੇ ਆ ਦੋ ਸੌ ਲਾਈਕ ਤੇ ਪੰਜਾਹ comment. ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਚੰਗਾ ਜੀ, ਬਾਕੀ ਦੀਆਂ ਗੱਲਾਂ ਕਰਾਂਗੇ ਬਾਅਦ ਚ ਤੇ ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ।
I'm so lonely, broken angel.
Nokia ਬਾਰਾਂ ਦਸ with Pro Max.
I'm so lonely, listen to my heart.
ਗਲਤੀ ਨਾਲ ਫਿਊਚਰ ਚ ਆ ਗਿਆ।
Welcome to the future.
One and only broken angel.
Government school, ਨਾ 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 ਨਾ, private school, Modi with teleprompter.
सब ठीक से सुना रहा है।
I'm so lonely, broken angel.
Broken angel, old angel, Gen Z in ਦੋ ਹਜ਼ਾਰ ਪੰਜਾਹ।
ਨਾ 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 ਨਾ,
ਦਾਦੀ ਜੀ ਨੂੰ ਟੈਗ ਕਰ ਦੇਣਾ।
ਵੈਸੇ ਮੈਂ ਵੀ ਮੁੰਡਿਆਂ ਦੇ ਚੱਕਰਾਂ 'ਚ ਪੈਂਦੀ ਨਹੀਂ। ਉਹ ਗੱਲ ਵੱਖਰੀ ਹੈ ਕਿ ਮੇਰੇ ਪਿੱਛੇ ਬਹੁਤ ਤੁਰੇ ਫਿਰਦੇ ਆ।
ਬੀਬੀ ਕੇਜੀਮਿਨ ਕੌਰ ਫਰੋਮ ਕੋਰੀਆ ਕਲਾ।
ਪਰ ਤੇਰੇ ਬਾਰੇ ਸੋਚਿਆ ਜਾ ਸਕਦਾ।
ਬੀਬੀ ਜਾਪਾਨਪੁਰ ਦੀ ਲੱਗਦੀ ਆ।
ਜਾਪਾਨ।
ਓਏ ਹੋਏ, ਹੁਣ ਜੈਪਨੀਜ਼ ਨੇ ਵੀ ਪੰਜਾਬੀ ਸਿੱਖ ਲਈ।
ਐ ਮੁੱਛਾਂ ਨਹੀਂ ਚੱਲਦੀਆਂ।
ਕਰ ਲੋ ਗੱਲ, ਫੜ ਲੋ ਭੂੰਡ ਦੇ।
ਲੈ ਕਰ ਲੈ ਗੱਲ ਹੁਣ।
ਹੁਣ ਫੜ ਲਓ ਭੂੰਡ ਦੀਆਂ ਲੱਤਾਂ।
ਬੀਬੀ ਕੋਰੀਆਪੁਰ ਦੀ ਲੱਗਦੀ ਆ। Korean plus Punjabi is equal to Punjabi.
ਗੰਦੀਆਂ ਲਾਦਾਂ ਕਿੰਨਾ ਤਪਾਉਂਦੀਆਂ ਇਹ ਗੰਦੀਆਂ ਲਾਦਾਂ।
ਯੋਗਾ ਕਲਾਸ ਚੱਲ ਰਹੀ ਆ, ਪਰ ਹੁਣ ਇਹ ਨਹੀਂ ਪਤਾ ਕਿ ਕਿਹੜਾ ਕਿਹਦੇ ਕੋਲੋਂ ਸਿੱਖ ਰਿਹਾ।
ਹਾਏ ਮੈਂ ਮਰ ਜਾਣੀ ਕਿ ਮੈਂ ਕਰਦਾ ਨੀ ਵੇਖ।
ਉੱਪਰ ਰਾਮਦੇਵ ਬੈਠਾ, ਉਹ ਰਾਮਦੇਵ ਜੀ ਸਹੀ ਗੱਲ ਆ, ਦੱਸਿਓ ਜਰਾ।
मैं तेरे प्रश्नों का उत्तर देने के लिए कोई ठेकेदार ठेकेदार है कोई?
ਮੁੱਦੀ ਹੋ ਕੇ ਡਿੱਗੀ ਮੁਟਿਆਰੇ, ਉਹ ਟੌਰ ਵੇਖ ਰੇ ਜਵਾੜੇ ਸਰਦਾਰ ਦੀ।
ਟੱਟੀ ਨਾਲ ਐਕਸੀਡੈਂਟ, ਸਾਰੀ ਨਾਲ ਹੀ ਲੈ ਗਈ ਪੈਕ ਕਰਕੇ।
ਮੁੱਦੀ ਹੋ ਕੇ ਡਿੱਗੀ ਮੁਟਿਆਰੇ, ਉਹ ਟੌਰ ਵੇਖ ਰੇ ਜਵਾੜੇ ਸਰਦਾਰ ਦੀ।
ਮੋਦੀ ਹੋ ਕੇ ਡਿੱਗੀ ਮੁਟਿਆਰ, ਉਹ ਜਿਹਦਾ ਟੱਟੀ ਵੱਲ ਗਿਆ ਨਾ ਧਿਆਨ ਸੀ।
ਅਬੇ ਸਾਲੇ।
ਮੈਂ ਤਾਂ ਰੋਟੀ ਖਾ ਰਹੀ ਸੀ, ਵੀਡੀਓ ਦੇਖ ਕੇ ਮਨ ਹੋਰ ਹੀ ਹੋ ਗਿਆ।
ਬੇੜਾ ਬਾਈ ਜੇ ਤੇਰਾ।
ਸਾਰੇ ਬੋਲੋ ਹੈਪੀ ਬਰਥਡੇ ਟੂ you. ਕੁੜੀ ਨੇ ਕੇਕ ਕੱਟਿਆ ਵਾ।
Happy birthday to you.
ਜ਼ਿੰਦਗੀ ਟੱਟਿਓ ਟੱਟੀ ਹੋਈ ਪਈ ਆ।
ਸਰ, ਇਹ ਤਾਂ ਟੱਟੀ ਹੈ।
ਮੇਰੀ ਸ਼ਬਦਾਂ ਦੀ ਮਰਿਆਦਾ ਨਹੀਂ।
ਮੇਰੀ ਗੱਲ ਸੁਣੋ।
ਤੁਸੀਂ ਟੱਟੀ ਵੀ ਸਿੱਧਾ ਬੋਲ ਦਿੰਦੇ ਹੋ।
ਹਾਂ ਤੇ ਟੱਟੀ ਹੋਰ ਟੱਟੀ ਨੂੰ ਕਵਾਂ ਕੀ ਗੋਬਰ ਕਵਾਂ?
Excuse me, stop it, don't say that please.
ਵੀਰੇ ਮੈਂ ਤੇਰਾ ਬਹੁਤ ਵੱਡਾ ਫੈਨ ਆ, ਮੈਨੂੰ ਮਿਲ, ਮੈਂ ਤੇਰੀਆਂ ਲੱਤਾਂ ਤੋੜਨੀਆਂ।
ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਤਾਂ ਘੱਟੋ ਘੱਟ ਗਾਲਾਂ ਜ਼ਰੂਰ ਕੱਢ ਕੇ ਜਾਇਆ ਕਰੋ।
ਕਾਰਾਂ ਵਾਲੇ ਹੋਣੇ ਨੇ, ਮੈਂ ਸੱਚ ਆਖਾਂ।
ਜੇ ਹੈਪੀ ਰਾਏਕੋਟੀ ਨੇ ਦੇਖ ਲਿਆ ਤਾਂ ਸੌ ਲੱਗੇ ਉਹਨੇ ਗਾਣਾ ਡਿਲੀਟ ਕਰ ਦੇਣਾ।
ਹੈਪੀ ਨੇ ਤਾਂ ਯਾਰੋ ਇਹੀ ਕੁਝ ਕੀਤਾ ਜਦੋਂ ਸੁੱਝਿਆ ਨਾ ਉਹਨੂੰ ਕੁਝ ਹਾਰੇ ਨੂੰ।
ਇਹਨਾਂ ਨੂੰ ਦੇਖ ਕੇ ਮੇਰਾ ਮਨ ਕਰਦਾ ਇੰਸਟਾਗ੍ਰਾਮ ਹੀ ਡਿਲੀਟ ਕਰ ਦਵਾਂ। ਬਾਈ ਨੂੰ ਟੱਟੀ ਆਈ ਆ, ਬੋਲ ਕੇ ਨਹੀਂ ਦੱਸ ਸਕਦਾ।
ਹੋ ਮੈਨੂੰ ਟੱਟੀ ਆਂਦੀ ਪਈ।
ਪੋਟੀ ਕਹਿ ਸਕਦਾ ਬੰਦਾ। ਕਿਉਂ, ਟੱਟੀ 'ਚ ਕੀ ਤਕਲੀਫ ਆਪਾਂ ਨੂੰ?
Oh my God, come on baby, stop it.
ਗੱਲ ਰਹੀਨ ਹੈਂਡ ਹੋ ਗਏ ਮਿਕਸ ਬ੍ਰਾਂਡ, ਰਹੀਨ ਹੈਂਡ ਹੋ ਗਏ ਮਿਕਸ ਬ੍ਰਾਂਡ।
ਵੀਰ ਜੀ ਸ਼ਗਨ ਪੂਰਾ ਕਰਦੇ ਹੋਏ।
ਕੇ ਕਈਆਂ ਨੂੰ ਕਈ ਮਸਾਂ ਇੱਥੋਂ ਗਏ ਆ ਨੀ, ਕੱਲ ਗੱਲ ਕਰੂ ਹੁਣੇ ਓਕੇ ਹੋਏ ਪਏ।
ਇਹਨਾਂ ਗੱਲਾਂ ਕਰਕੇ ਵਿਆਹ ਚੁੰਨੀ ਚੜਾਵਾ ਕਰਨ ਲੱਗ ਪਏ ਲੋਕ।
ਕੱਲ ਗੱਲ ਕਰੂ ਹੁਣੇ ਓਕੇ ਹੋਏ ਪਏ।
ਬੰਦਾ ਖਾਣ ਪੀਣ ਦਾ ਹੀ ਭੁੱਖਾ ਹੁੰਦਾ, ਪਿਆਰ ਤਾਂ ਘਰੇ ਹੀ ਬਥੇਰਾ ਮਿਲਦਾ। ਇਹਨਾਂ ਲੋਕਾਂ ਕਰਕੇ ਹੀ ਕਹਾਵਤ ਬਣੀ ਹੈ ਕਿ ਆਵਾਂਗੇ ਤਾਂ ਦੋ ਸੌ ਮੈਂਬਰ, ਪਰ ਤੁਸੀਂ ਢਾਈ ਸੌ ਮੈਂਬਰਾਂ ਦਾ ਪ੍ਰੋਗਰਾਮ ਮੰਨ ਕੇ ਚੱਲੋ। ਸਵੇਰ ਨੂੰ ਸਭ ਤੇ ਹੀ ਬਾਹਰ ਆਣਗੇ ਤੇ ਡਿੱਗਣਗੇ ਵੀ ਏਦਾਂ ਜਿੱਦਾਂ ਤਰਪਾਲ ਤੇ ਗੜੇ ਡਿੱਗਦੇ ਆ।
मर्यादा रखिए, थोड़ी मर्यादा रखिए।
ਅਬੇ ਸਾਲੇ।
ਲੱਗਦਾ ਉਦੋਂ ਹੀ ਰੁਕਣਾ ਜਦ ਤੱਕ ਸੰਗੇ ਤੱਕ ਨਹੀਂ ਆਉਂਦੇ।
ਗੰਡੇ ਦੇ ਲੈ, ਕੱਦੂ ਦੇ ਲਿਆ, ਜੋ ਲੱਭਾ ਕਰੀ ਗਿਆ ਕੋਈ ਸਰਗੇ।
ਉਹ ਭਰਾਵਾ, ਗਲੇ ਵਾਲੇ ਸੰਗੇ ਦੀ ਗੱਲ ਕੀਤੀ ਮੈਂ।
ਘੁੱਟ ਪਾਣੀ ਦਾ ਪਿਆ ਕੇ ਸਾਡਾ ਖੂਨ ਕਿਨੇ ਪੀਤਾ।
ਇਹਨੂੰ ਘੁੱਟ ਪਾਣੀ ਦਾ ਵੀ ਕੋਈ ਮਰਚਾਂ ਵਾਲਾ ਪਿਆ ਗਿਆ ਲੱਗਦਾ।
ਉਹੀ ਨੋਚ ਨੋਚ ਖਾ ਗਏ।
ਜਿਗਰਾ ਚਾਹੀਦਾ ਸੈਡ Song ਤੇ ਨੱਚਣ ਦਾ।
ਅੱਡੀ ਤੇ ਹੱਸ ਬੋਲ ਵੇ, ਅਸੀਂ ਦੀਦਾ ਦਿਲੋਂ ਕੀਤਾ।
ਮੈਨੂੰ ਲੱਗਦਾ ਇਹਦੇ ਅੰਦਰ ਕਿਸੇ ਨੇ ਵਾਈਬ੍ਰੇਸ਼ਨ ਵਾਲੀ ਮੋਟਰ ਸੈੱਟ ਕਰਤੀ ਜੋ ਇਹ ਟਿਕ ਕੇ ਵੀਡੀਓ ਨਹੀਂ ਬਣਾ ਸਕਦਾ। ਇਹਦਾ ਫੋਨ ਚੁੱਕਣ ਵਾਲੇ ਨੂੰ ਮੇਰੇ ਵੱਲੋਂ ਪੰਜ ਹਜ਼ਾਰ ਦਾ ਇਨਾਮ ਦਿੱਤਾ ਜਾਏਗਾ।
ਕੁੜੀ ਆ ਵਿਆਹ, ਤੂੰ ਫੋਨ ਕਿਉਂ ਨਹੀਂ ਚੁੱਕਣ ਡਿਆ?
ਉਹ ਯਾਰ, ਸ਼ਹਿਰ ਦੇ ਵਿੱਚ ਇੰਨੀਆਂ ਲੁੱਟਾਂ ਖੋਹਾਂ ਹੁੰਦੀਆਂ, ਇਹਦਾ ਵੀ ਕੋਈ ਫੋਨ ਖੋਲੋ ਯਾਰ।
ਚੱਲ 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 ਚੱਲ, ਗਾੜੀ ਸਟਾਰਟ ਕਰ।
ਸਾਡਾ ਖੂਨ ਕਿਨੇ ਪੀਤਾ।
ਉਹ ਪਤੰਦਰਾ, ਖੂਨ ਤਾਂ ਤੂੰ ਪੀਤਾ ਲੋਕਾਂ ਦਾ ਨਿਤ ਨਵੀਆਂ ਵੀਡੀਓ ਪਾ ਕੇ। ਅਸੀਂ ਐਵੇਂ ਹੀ ਖੂਨ ਸਾੜਦੇ ਆ ਨਾ ਗਾਣਿਆਂ ਤੇ। ਮੈਨੂੰ ਤਾਂ ਅੱਜ ਪਤਾ ਲੱਗਿਆ ਅਸੀਂ ਨੱਚ ਵੀ ਸਕਦੇ ਆ। ਸਾਰੇ ਗੀਤ ਦੀ
ਮਾਂ ਚੋਤੀ।
ਖਿੱਚੀ ਚੱਲ ਕੰਮ ਬਾਈ, ਅਸੀਂ ਵਿਹਲੇ ਹੀ ਆ।
ਵੇਲਾ ਵੇਲਾ ਕਹਿਨੀ ਐ ਤੂੰ ਯਾਰਾਂ ਨੂੰ।
ਗਾਣਾ ਸੋਹਣਾ ਸੀ ਪਰ ਤੂੰ ਮਿੱਟੀ ਕਰਤਾ। ਉਹ ਵੀਰ ਜੀ, ਨਾ ਕਰੋ ਏਦਾਂ, ਤੁਸੀਂ ਸਾਨੂੰ ਡਰਾਉਂਦੇ ਹੀ ਰਹਿੰਦੇ ਜੇ। ਉਹ ਵੀਰੇ, ਨੱਚ ਤੂੰ ਰਿਹਾ, ਸ਼ਰਮ ਮੈਨੂੰ ਆਈ ਜਾ ਰਹੀ ਆ। ਮਾਸ਼ਾ ਅਲੀ ਤੈਨੂੰ ਲੱਭਦਾ ਫਿਰਦਾ।
ਮੇਰਾ ਕਸੂਰ ਦੇ ਦੱਸ ਦੇ।
ਪਤਾ ਨਹੀਂ ਕਿਉਂ ਤੇਰੇ ਚਪੇੜਾ ਮਾਰਨ ਨੂੰ ਜੀ ਕਰਦਾ।
ਜਦੋਂ ਸਾਰਾ ਯੂਥ ਖਰਾਬ ਕਰਤਾ ਤੁਸੀਂ, ਕੁੜੀ ਜਾਵੇ ਸਾਲੇ।
ਇਹ ਬੱਚਾ ਬਹੁਤ ਸੋਹਣੀਆਂ ਵੀਡੀਓਜ਼ ਬਣਾ ਰਿਹਾ ਹੈ and I really love him. ਮੈਂ ਸਾਰੀ ਵੀਡੀਓਜ਼ ਦੇਖਦੀ ਹਾਂ।
ਸ਼ੁਕਰ ਹੈ ਤੁਸੀਂ ਸਾਰੀਆਂ ਵੀਡੀਓ ਦੇਖੀਆਂ ਪਰ ਸੁਣੀਆਂ ਨਹੀਂ।
तो चलिए शुरू करते हैं।
ਦੋਸਤੋ, ਅੱਜ ਆਪਾਂ ਤੁਹਾਨੂੰ ਖਵਾਉਣ ਚੱਲੇ ਫੁੱਦੀ ਛੱਲੀ।
ਭੁੱਜੀ ਛੱਲੀ?
ਨਾ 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 ਨਾ।
ਛੱਲੀ।
ਬੜਾ ਹਰਾਮੀ ਹੋ ਬੇਟਾ।
ਠੰਡਾ ਠੰਡਾ ਟਟਾ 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 ਠੰਡਾ ਠੰਡਾ।
Excuse me, stop it! Don't say that, please.
ਮੱਤੀ ਮੂਠ ਦੀ ਚਾਟ।
ਭੈਣ ਦੇ ਯਾਰਾ, ਕੀ ਕਹਿਣ ਦਿਆ?
ਮੈਂ ਤਾਂ ਨਾ ਮਿੱਤਰੋ ਆਹ ਕੀ ਰੱਖਿਆ ਟੱਟਿਆਂ ਜੇ।
अगर पलट के मैं आपको चार शब्द बोल दूं तो कैसा लगेगा? मैं, पर मैं नहीं बोलूंगा।
ਕਿ ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ।
ਇਹਨੂੰ ਕੰਤਾਰਾ ਮੂਵੀ ਦੇ ਵਿੱਚ ਰੋਲ ਦੇਣਾ ਸੀ।
ਹਾਂ, ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ।
ਅਖਾੜਿਆਂ ਦਾ ਬਾਦਸ਼ਾਹ।
ਸਾਡੇ ਪੈਰਾਂ ਤੋਂ ਉੱਡੀ ਸਿੱਖਣਾ।
ਸਾਡਿਆਂ ਪੈਰਾਂ ਤੋਂ ਉੱਡੀ ਸਿੱਖਣਾ।
ਪੈਰਾਂ ਤੋਂ, ਪੈਰਾਂ ਤੋਂ, ਪੈਰਾਂ ਤੋਂ ਕਿਤੇ ਦੂਰ ਕਿਤੇ ਆਲਣਾ ਬਣਾ ਕੇ।
ਪਹਾੜੀ ਬੱਕਰਾ।
ਤੇਰੀ ਭੈਣ ਨੂੰ ਵੱਡੇ ਲਵਾਏ।
ਤੇ ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ।
ਵੇ ਮੋਲਿਆ।
ਮੋਹ ਲਿਆ।
ਵੇ ਮੋਲਿਆ।
ਮੋਹ ਲਿਆ।
ਵੇ ਮੋਲਿਆ, ਮੈਂ ਤੇਰੀ ਪੱਕੀ ਪੱਕੀ ਮਸ਼ੂਕ ਆ।
ਨਹੀਂ ਵੇਂਦਾ ਨਹੀਂ ਕੋਈ ਤੇਰੇ ਵਾਲਾ ਝਾਕ ਕੇ, ਕਿ ਮੈਂ ਆਪੇ ਵੇਖ ਲਵਾਂਗਾ ਜਿਹੜਾ।
ਬਸ ਉਹਨਾਂ ਪੱਲੇ ਕੱਲੀਆਂ ਉਡੀਕਾਂ ਰਹਿਣੀਆਂ, ਏਦਾਂ ਕਿਸੇ ਨੇ ਸਿਖਾਉਣਾ।
ਲੈ, ਅਸੀਂ ਫੁੱਦੂ ਬੈਠੇ ਆ।
ਲੈ ਕਰ ਲੈ ਗੱਲ ਹੁਣ ਆ।
ਤੈਨੂੰ ਜਿਹੜੀਆਂ ਟਿਊਸ਼ਨਾਂ ਨੇ ਮੈਂ ਦੇਣੀਆਂ, ਏਦਾਂ ਕਿਸੇ
ਮੈਂ ਪੱਠੇ ਵਾਲਿਆਂ ਤੇ ਕੇਸ ਕਰਨ ਚੱਲਾ।
ਨੇ ਸਿਖਾਉਣਾ ਨਹੀਂ ਕਿਸੇ ਸਮਝਾਉਣਾ ਤੈਨੂੰ ਜਿਹੜੀਆਂ ਟਿਊਸ਼ਨਾਂ ਨੇ ਮੈਂ ਦੇਣੀਆਂ।
ਕੋਈ ਨਹੀਂ ਭੋਰੀ ਚੱਲ, ਅਸੀਂ ਵੀ ਵਿਹਲੇ ਹੀ ਆ। ਮੇਰਾ ਵੀਰ, ਤੂੰ ਸ਼ੇਅਰ ਚੈਟ ਤੇ ਵੀਡੀਓ ਪਾਇਆ ਕਰ, ਉਹ ਨਹੀਂ ਮੈਂ ਚਲਾਉਂਦਾ। ਉਹ ਵੀਰ ਜਿਹੜਾ ਤੇਰੀ ਵੀਡੀਓ ਬਣਾ ਰਿਹਾ, ਉਹਦੇ ਸਿਰ 'ਚ ਮਾਰ। ਭੋਰੂ ਬੰਦੇ ਬਹੁਤ ਦੇਖੇ ਨੇ, ਪਰ ਤੂੰ ਪੀਸ ਕੇ ਰੱਖਤਾ।
ਹੋਰ ਤੇ।
ਵਾਹ ਜੀ ਵਾਹ।
ਤੇਰੇ ਚ ਹੌਸਲੇ ਨੇ ਪੁੱਤਰ ਓਏ।
ਵੀਰ ਨੇ ਬਾਲੀਵੁੱਡ ਫੇਲ ਕਰਤਾ।
ਨਹੀਂ, ਬਾਲੀਵੁੱਡ ਨੂੰ ਤੁਸੀਂ ਐਡਾ ਮੁੱਦਾ ਕਿਉਂ ਬਣਾਇਆ? ਬਾਲੀਵੁੱਡ ਕੀ ਹੈ? ਬੰਬੇ ਇੱਕ ਸ਼ਹਿਰ ਹੈ, ਉੱਥੇ ਫਿਲਮਾਂ ਬਣਦੀਆਂ।
ਜਿਹੜੇ ਕਹਿੰਦੇ ਨੇ ਵੀ ਅਸੀਂ ਬੰਬੇ ਨਹੀਂ ਜਾਂਦੇ, ਹਨਾ, ਅਗਲੇ ਨੇ ਬਾੜਿਆ ਨਹੀਂ ਤਾਂ ਨਹੀਂ ਜਾਂਦੇ ਬੰਬੇ।
ਅਰੇ ਬਾਪ ਰੇ, ਇਹ ਤਾਂ ਧੋਤੀ ਖੋਲ ਰਹਾ।
ਦੇਖੋ ਜੀ, ਮੋਟਾ ਆਪਣੇ ਚਾਹ ਦੇ ਨਾਲ ਖਾਣ ਵਾਸਤੇ ਬਿਸਕੁਟ ਲੈ ਕੇ ਚੱਲਿਆ। ਕਿੱਥੇ ਲੈ ਕੇ ਚੱਲੇ ਆ ਬਿਸਕੁਟ ਖਾਣ ਨੂੰ?
ਚਾਹ ਪਿੰਡ ਦੀ ਸਰਕਾਰੀ ਟੈਂਕੀ ਵਿੱਚ ਬਣਾਉਣੀ। ਬਿਸਕੁਟ।
ਨਾ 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 ਨਾ।
ਕੇਕ ਰਸ।
ਉਹ ਤੇਰੀ ਭੈਣ ਨੂੰ ਵੱਡੇ ਲਵਾਏ।
ਬਿਸਕੁਟ ਵੀ ਦੇਸੀ ਘਿਓ ਦੇ ਲੱਗਦੇ ਆ।
ਜਿਹੜਾ ਮੈਨੂੰ ਫੋਲੋ ਕਰੇਗਾ, ਉਹਨੂੰ ਇੱਕ ਘਿਓ ਦਾ ਪੈਕਟ ਤੇ ਪੰਜਾਹ ਵਾਲਾ ਸਰਫ ਦਾ ਪੈਕਟ ਉਹਨੂੰ ਮਿਲੇਗਾ।
ਉਹ ਵੀਰੇ, ਤੈਨੂੰ ਦੋਨਾਂ ਦੀ ਲੋੜ ਆ, ਘਿਓ ਖਾ ਤੇ ਸਰਫ ਨਾਲ ਨਹਾ। ਤੂੰ ਘਿਓ ਵੀ ਰਹਿਣ ਦੇ, ਸਰਫ ਵੀ ਰਹਿਣ ਦੇ, ਮੇਰਾ ਭਰਾ, ਤੂੰ ਆਪਣਾ ਦੰਦ ਲਵਾ। ਘਿਓ ਹੈਗਾ ਏ ਭਰਾਵਾ, ਸਰਫ ਭੇਜ ਦੇ। ਉਹ ਭਰਾਵਾ, ਪਹਿਲਾਂ ਦੱਸ ਦੇ, ਕੋਈ ਡਿਲੀਵਰੀ ਦੇ ਪੈਸੇ ਤਾਂ ਨਹੀਂ ਦੇਣੇ ਪੈਣਗੇ ਨਾ? ਡਿਲੀਵਰੀ ਤਾਂ ਫ੍ਰੀ ਹੋਏਗੀ ਨਾ? ਦਸ ਕਿਲੋ ਆਟਾ ਐਡ ਕਰੋ, ਉਸ ਤੋਂ ਬਾਅਦ ਤੈਨੂੰ ਮੇਰੇ ਵੱਲੋਂ ਜਰਦੇ ਦੀ ਪੂੜੀ ਫ੍ਰੀ।
ਵਿਮਲ ਬੋਲੋ ਜ਼ੁਬਾਂ ਕੇਸਰੀ।
ਜਿਹੜਾ ਇਹਨੂੰ ਫੋਲੋ ਕਰੇਗਾ, ਉਹਨੂੰ ਮੋਦੀ ਵੱਲੋਂ ਪੰਦਰਾਂ ਲੱਖ ਰੁਪਏ ਮਿਲਣਗੇ। ਉਹ ਮੋਦੀ ਜੀ, ਸਹੀ ਗੱਲ ਹੈ?
ਲਵਣੇਨ ਭੋਜਨ।
ਮੈਂ ਤੈਨੂੰ ਤਿੰਨ ਚੀਜ਼ਾਂ ਦੇਣਾ, ਇੱਕ ਘਿਓ, ਇੱਕ ਸਰਫ ਤੇ ਇੱਕ ਫਰਨੈਲ। ਤੂੰ ਇੰਸਟਾਗ੍ਰਾਮ ਡਿਲੀਟ ਕਰ ਤੇ ਸਾਡੀ ਜਾਨ ਸੌਖੀ ਕਰ।
ਉਹ ਮਾਮਾ, ਇੰਨਾ ਕੁ ਸਮਾਨ ਤਾਂ ਸਾਡਾ ਸੀਐਮ ਦਿੰਦਾ ਪਿਆ, ਬਸ ਇੰਨਾ ਹੀ ਕਹਿਣਾ, ਭਗਵੰਤ ਮਾਨ ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ।
ਉਹ ਸੋਰੀ ਮਾਨ ਸਾਹਿਬ, ਗਲਤੀ ਨਾਲ ਅਕਾਲੀ ਦਲ ਵਾਲੇ ਦਾ ਨਾਰਾ ਲੱਗ ਗਿਆ।
ਐ ਮੁੱਛਾਂ ਨਹੀਂ ਚੱਲਦੀਆਂ।
ਹਾਂਜੀ ਮਿੱਤਰੋ, ਤੁਸੀਂ ਇੱਥੋਂ ਤੱਕ ਵੀਡੀਓ ਦੇਖ ਚੁੱਕੇ ਹੋ, ਮਤਲਬ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ। ਜੇ ਵੀਡੀਓ ਵਧੀਆ ਲੱਗ ਰਹੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਬਣੇ ਰਹੋ ਪੂਰੀ ਵੀਡੀਓ ਦੇ, ਕੁਝ ਹੋਰ ਆਈਟਮਾਂ ਦਿਖਾਣੇ ਆ।
ਉਹ ਮੁੰਡਿਆਂ ਨੂੰ ਲੈ ਗਈ ਲੁੱਟ ਕੇ।
ਚੱਲ ਕੋਈ ਨਾ ਅੰਕਲ, ਤੇਰਾ ਤਾਂ ਬਚਾਅ ਹੋ ਗਿਆ।
ਉਹ ਮੁੰਡਿਆਂ ਨੂੰ ਲੈ ਗਈ ਲੁੱਟ ਕੇ।
ਕੁੱਤਿਆਂ ਨੂੰ ਪੈ ਗਈ ਟੁੱਟ ਕੇ।
ਉਹ ਮੁੰਡਿਆਂ ਨੂੰ ਲੈ ਗਈ ਲੁੱਟ ਕੇ।
ਪੰਜਾਬੀ ਵਿੱਚ ਗਾਲਾਂ ਕੱਢਣ ਲਈ ਦੋ ਦਬਾਓ।
ਉਹ ਤੇਰੀ ਕੁੜੀ ਨੂੰ ਜਾਂ ਜਾ ਟੁਰ ਜਾਂਤੀ।
Don't say that, please.
ਆ ਮਿੱਤਰਾਂ ਦੀ ਆ ਮਿੱਤਰਾਂ ਨੂੰ ਚੜ।
ਓਏ ਦੱਸ ਦੋ ਕੋਈ, ਕੀ ਕਹਿਣਾ ਸੀ, ਲੱਭਦਾ ਫਿਰਦਾ।
ਓਏ ਭੁੱਲਦਾ ਨਹੀਂ ਆ।
ਭੁੱਲਦਾ ਨਹੀਂ ਆ, ਜਿੰਨੇ ਗਾਣਾ ਲਿਖ ਕੇ ਦਿੱਤਾ ਸੀ ਬਸ ਉਹਨੂੰ ਲੱਭ ਰਿਹਾ। ਉਹ ਯਾਰ, ਇਹਨੂੰ ਉਦਾਂ ਹੀ ਦੋ ਚਾਰ ਸੌ ਰੁਪਏ ਦੇ ਕੇ ਸਾਈਡ ਤੇ ਕਰ ਦਿਆ ਕਰੋ, ਕਿਉਂ ਗਾਣਾ ਦੀ ਮਾਂ ਭੈਣ ਕਰਵਾਉਣ ਨੂੰ ਫਿਰਦੇ ਹੋ?
ਸਾਰੇ ਕੰਮ ਦੀ।
ਐਂਟਰੀ ਫ੍ਰੀ, ਐਗਜ਼ਿਟ ਇੱਕ ਸੌ ਇੱਕ ਰੁਪਿਆ। ਕਲਾ ਤਾਂ ਹੈ, ਗਲਤੀ ਨਹੀਂ ਮੰਨੀ।
ਭੁੱਲਦਾ ਨਹੀਂ ਆ।
ਸਾਲਾ ਭੁੱਲ ਕੇ ਵੀ ਸਾਨੂੰ ਫੁੱਦੂ ਬਣਾਈ ਜਾਂਦਾ।
ਸਾਲਾ ਬੂਥਿਆਂ ਤੇ ਬੁੱਧੂ ਲਿਖਿਆ।
ਭੁੱਲਦਾ ਨਹੀਂ ਆ, ਦਿਮਾਗ 'ਚ ਡਾਟਾ ਹੀ ਬਹੁਤ ਆ, ਕੀ ਕਰੇ। ਕੁੜੀ ਹਵਾ ਇੰਨਾ ਬੇਸ਼ਰਮ ਹੈ, ਹਜੇ ਵੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ।
ਕੁੜੀ ਆ ਵਿਆਹ।
ਸੋਨੂ ਸੀਤੋ ਵਾਲੇ ਦੀ ਭੈਣ।
ਦਾਦਾ ਤੈਨੂੰ ਮੈਂ।
ਇਹ ਪਹਿਲਾ ਸੈਡ Song ਆ ਜਿਹਨੂੰ ਸੁਣ ਕੇ ਖੁਸ਼ੀ ਹੋਈ ਆ।
ਅਬੇ ਸਾਲੇ।
ਧਰਮਪ੍ਰੀਤ ਦੀ ਪੋਤੀ ਆ।
ਬਿਨਾਂ ਵਜ੍ਹਾ ਸਾਤੋਂ ਮੁੱਖ ਮੋੜਨਾ।
ਉਹ ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ।
ਹਰਦੇਵ ਮਾਹੀ ਨੰਗਲ ਦੀ ਦੋਤੀ।
ਤੁਹਾਡੇ ਲਈ ਧਰਮਰਾਜ ਨੇ ਨਰਕਾਂ ਦੇ ਬੂਹੇ ਖੋਲੇ।
ਉਹ ਤੇਰੀ ਭੈਣ ਨੂੰ।
ਮੈਨੂੰ ਤਾਂ ਬਹੁਤ ਰੋਣਾ ਆਇਆ।
ਹੋ ਕੱਚੇ ਪੱਕੇ ਰੰਗ ਚੰਨਾ ਰੂਹਾਂ ਪਾਕ ਸਾਫ ਵੇ।
ਮੈਨੂੰ ਅਜੇ ਤੱਕ ਏਦਾਂ ਫੋਨ ਨਹੀਂ ਫੜਨਾ ਆਇਆ।
ਰੱਬ ਸਾਡੇ ਬਾਲੇ ਤੇ ਦੁਨੀਆ ਖਿਲਾਫ ਵੇ।
ਇਸ ਉਮਰ ਦੇ ਵਿੱਚ ਅਸੀਂ ਘਰਦਿਆਂ ਤੋਂ ਛਿੱਤਰ ਖਾਂਦੇ ਸੀ ਖੇਡਣ ਪਿੱਛੇ।
ਘਰ ਬਾਹਰ ਕੱਢਣਾ, ਤੈਨੂੰ ਰਹਿਣ ਨਹੀਂ ਦੇਣਾ।
ਤੇਰੀ ਮੇਰੀ ਜੋੜੀ ਦੀ ਜੇ ਕੱਢਾਂ ਕਦੇ ਭਾਫ ਵੇ।
ਅਸੀਂ ਸ਼ੀਸ਼ੇ ਅੱਗੇ ਵੀ ਖੜ ਜਾਂਦੇ ਸੀ ਤਾਂ ਉੜਦੀ ਚੱਪਲ ਆਉਂਦੀ ਸੀ।
ਸੌ ਤੇਰੀ ਮਰ ਜਾਵਾਂ ਲੱਗੇ ਮੈਨੂੰ ਪਾਪ ਵੇ।
ਅਸੀਂ ਤਾਂ ਆਹ ਉਮਰ 'ਚ ਨਲੀਆਂ ਭੜਕਾਉਂਦੇ ਫਿਰਦੇ ਹੁੰਦੇ ਸੀ।
ਏ ਫੋਟੋ ਚੋਰੀ ਚੋਰੀ ਲਾਈ ਤੇਰੀ ਫੋਨ ਤੇ।
ਵੀਰੇ, ਮੈਂ ਉੱਨੀ ਸਾਲਾਂ ਦਾ ਹੋ ਗਿਆ, ਅੱਜ ਤੱਕ ਮੈਂ ਆਈਫੋਨ ਤੇ ਵੀਡੀਓ ਨਹੀਂ ਬਣਾਈ ਤੇ ਨਾ ਹੀ ਮੇਰੇ ਤੋਂ ਲਿਆ ਗਿਆ।
ਹੋ ਕਹਿ ਵੀ ਰਿਆਜ਼ ਦਿਲਾਂ ਚ ਨਾ ਖੋਟ ਖੂਟ ਵੇ।
ਹਾਏ ਓਏ, ਐਕਸ਼ਨ ਦੇਖ ਲੋ ਓਏ, ਓਏ ਤਾਂ ਪੂਰੀ ਗੁੰਡਾਗਰਦੀ ਤੇ ਆ ਗਈ।
ਆ ਵੀਡੀਓ ਦਲਜੀਤ ਦੋਸਾਂਝ ਤੱਕ ਪਹੁੰਚਦੀ ਹੋਣੀ ਚਾਹੀਦੀ ਆ, ਠੀਕ ਹੈ ਨਾ? ਮੇਰੇ ਕੋਲ ਤੇਰਾ ਨੰਬਰ ਹੈ ਨੀਗਾ।
ਪਹੁੰਚ ਗਈ, ਪਹੁੰਚ ਗਈ।
ਜਿਹੜੀ ਚੀਜ਼ ਨੂੰ ਤੂੰ ਅੱਜ ਰੋ ਰਿਹਾ ਨਾ, ਅਸੀਂ ਪਹਿਲਾਂ ਦੇ ਰੋਨੇ ਆ।
ਪਹਿਲਾਂ ਮੈਨੂੰ ਲੱਗਿਆ ਦਲਜੀਤ ਦਾ ਵੀ ਨੰਬਰ ਲੱਗ ਗਿਆ।
ਆ ਪੰਜਾਬੀ ਆ ਗਿਆ।
ਤੂੰ ਗੱਲ ਕਰ, ਮੈਨੂੰ ਫੋਨ ਕਰ ਲਾ, ਠੀਕ ਹੈ ਨਾ? ਮੇਰਾ ਫੋਨ ਨੰਬਰ ਹੈਗਾ, ਲੱਭ ਜਾਣਾ ਤੈਨੂੰ।
ਨਿਨਿਆਨਵੇਂ ਛੱਤੀ ਤਮਾਮ ਜ਼ੀਰੋ ਬੱਤੀ।
ਤੇਰਾ ਫੋਨ ਨੰਬਰ ਨਹੀਂ ਇੰਨਾ ਫੇਮਸ ਜਿੰਨਾ ਮੇਰਾ ਹੈ। ਕੈਲੀਫੋਰਨੀਆ ਦਾ ਮੁੰਡਾ, ਯੂ ਐਸ ਏ ਦੇ ਸਾਰੇ ਮੁੰਡੇ ਜਿੰਨੇ ਵੀ ਹੈਗੇ East West Coast,
East West Coast
ਚੱਲ ਕੇ ਤੇਰੀ ਤੇਰੀ ਫਿਲਮ ਕਿਹੜੀ ਰਿਲੀਜ਼ ਕਰਾਉਣੀ ਕਰਾ ਦਿੰਨੇ ਆ, ਪਲੇਟਫਾਰਮ ਹੈਗੇ ਸਾਡੇ ਕੋਲੇ, ਠੀਕ ਹੈ ਨਾ?
ਸਾਥ ਦੇ ਰਿਹਾ ਕਿ ਧਮਕੀ? ਵੀਰੇ ਚੱਕੀ ਜਾ ਕੇ ਪਿਸਵਾ ਕੇ ਲਿਆ, ਦਸ ਮਿੰਟ ਪਾਣੀ ਵਿੱਚ ਰੱਖ ਦੇ। ਮੈਂ ਹਲਵਾਈ ਬੋਲਦਾ, ਕਿਸੇ ਨੇ ਬੂੰਦੀ ਵਿੱਚ ਫੈਵੀਕੋਲ ਪਾਤਾ ਸੀ। ਇਹਨੂੰ ਖਾ ਕੇ ਲੀਂਡਾ ਵੀ ਪਲਾਸ ਨਾਲ ਕੱਢਣਾ ਪੈਣਾ।
ਗੱਭਰੂ ਦੀ ਪਕੜ ਪਲਾਸ ਵਰਗੀ।
ਬਾਰੀ ਬਰਸੀ ਖੱਟਣ ਗਿਆ ਸੀ। ਉਹ ਕੀ ਕਹਿੰਦਾ ਬਈ? ਖੱਟ ਕੇ ਲਿਆਂਦੀ ਗੱਡੀ, ਲਾਡੀ ਦੀ ਬਰਾਤ ਚੱਲੀ।
ਬੜੀ ਬਰੀਕ ਕਰਕੇ ਭੋਰੀ ਆ।
ਭੋਰਤੀ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਪੈਨਸਲ, ਲਾਡੀ ਦੀ ਬਰਾਤ ਕੈਂਸਲ। ਆ ਕੀ ਲਿਖਤਾ ਈ ਜ਼ਾਲਮਾ? ਭੋਰੀ ਚੱਲ ਭੋਰੀ ਚੱਲ, ਅਸੀਂ ਵੀ ਵਿਹਲੇ ਹੀ ਆ।
ਭੋਰਤੀ।
ਇਹਨੇ ਤਾਂ ਮਿਕਸੀ ਨਾਲ ਵੀ ਬਰੀਕ ਕਰਕੇ ਭੋਰੀ ਆ।
ਭੋਰਤੀ।
ਭੋਰ ਕੇ ਮੈਦਾ ਹੀ ਕਰਤਾ।
ਭੋਰਤੀ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਚਾਬੀ, ਛੇਤੀ ਛੇਤੀ ਵਿਆਹ ਕਰਕੇ ਕਰ ਲਿਆ, ਤੇਰੇ ਲੱਛਣ ਦੇਖ ਕੇ ਕਿਤੇ ਮੁੱਕਰ ਨਾ ਜਾਵੇ ਭਾਬੀ।
क्या बात है सर, क्या बात है सर।
ਲਓ ਜੀ ਮਿੱਤਰੋ, ਵੀਡੀਓ ਕਰਦੇ ਇੱਥੇ ਸਮਾਪਤੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਤੇ comment ਕਰਕੇ ਜਰੂਰ ਦੱਸੋ ਤੁਸੀਂ ਕਿਹੜਾ ਪਿੰਡ, ਕਿਹੜੇ ਸ਼ਹਿਰ ਤੇ ਕਿਹੜੀ ਲੋਕੇਸ਼ਨ ਤੋਂ ਮੇਰੀ ਵੀਡੀਓ ਦੇਖ ਰਹੇ ਹੋ। ਵੀਡੀਓ ਥੋੜੀ ਲੇਟ ਅਪਲੋਡ ਹੋਈ ਹੈ, ਪਰ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਈ ਹੋਏਗੀ। ਜਿਹੜੇ ਪਹਿਲੀ ਵਾਰ ਮੇਰੀ ਵੀਡੀਓ ਦੇਖ ਰਹੇ ਹਨ, ਛੋਟੀ ਜਿਹੀ ਰਿਕੁਐਸਟ ਹੈ, ਮੇਰਾ ਚੈਨਲ ਜਰੂਰ ਸਬਸਕ੍ਰਾਈਬ ਕਰਕੇ ਜਾਇਓ। ਸਕਰੀਨ ਤੇ ਤੁਹਾਨੂੰ ਚਾਰ ਵੀਡੀਓ ਦਿਖ ਰਹੀਆਂ ਹੋਣਗੀਆਂ, ਜੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਵੀਡੀਓ ਨਹੀਂ ਦੇਖੀ ਤਾਂ ਜਰੂਰ ਦੇਖੋ, ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਏਗੀ। ਚੰਗਾ ਜੀ, ਮਿਲਦੇ ਹਾਂ ਖਾਸਿਆ ਭਰੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਤੇ ਰੱਬ ਰੱਖਾ ਮਿੱਤਰੋ।
ਖੋਰੇ ਸਾਲਾ ਬੂਥਿਆਂ ਤੇ ਬੁੱਧੂ ਲਿਖਿਆ, ਜਿਹਦਾ ਚਿੱਤ ਕਰਦਾ ਬਣਾ ਕੇ ਤੁਰ ਜੇ।